ਦੂਜਾ ਲੀਟਰ ਜਾ ਕਿੱਥੇ ਹੈਗਾ?
ਆ ਸੀ
ਦੇਖੀ ਚੱਲੀ ਹੁਣ ਲੱਗੂ ਰਾਤੇ ਰਾਤ ਛੱਲੀ। ਠੀਕ ਹੈ ਨਾ?
ਲੈ ਆ ਆ ਆ ਖੋਲੀ।
ਮਸ਼ੀਨ ਚੋਂ ਕਰ ਦਿਆ ਕਰਾਂਗੇ ਜਿੱਦਣ ਕੁੱਟਣੇ ਹੋਏ।
ਆ ਖੋਲਾ ਇੱਥੋਂ ਮੋਟਰ ਨਾਲ ਲਾਈਟ ਆਈ ਤਾਂ ਨਹੀਂ
ਗਾਂ ਵੀ ਜਿਹੜੀ ਮੱਕੀ ਇਹ ਖਾ ਲਿਆ ਕਰੂਗੀ ਨਾ ਬੱਛਰੂ ਦੋ ਦਿਆ ਕਰੂ ਦੇਖੀ ਚੱਲੀ।
ਆ ਇੱਥੋਂ ਆਹ ਕਰ ਦੇ ਆ ਇੱਥੋਂ ਨਾ ਨੱਕਾ ਕਰ ਦੇ ਨੱਕਾ ਕਰਕੇ ਖੁੱਲੀ ਚੱਲੀ ਜਾਂਦੇ ਊਂ ਤਾਂ
ਸਿੱਟਦਾ ਕਰੇ ਕਦੇ ਹਾਂ ਓਏ
ਖੁੱਲੀ
ਪਾਣੀ ਤਾਂ ਹਜੇ ਪਰਸੋਂ ਆਊ ਨਹਿਰ 'ਚ।
ਫਲ ਨਾ ਸਿੱਟਦਾ ਕਰੇ ਕਦੇ
ਨਹਿਰ 'ਚ ਤਾਂ ਪਾਣੀ ਪਰਸੋਂ ਆਊ ਹਜੇ
ਨਹਿਰ ਨੂਰ ਚ ਤਾਂ ਜਦੋਂ ਆਊ ਆਊ ਇੱਥੇ ਬੋਰੀਆਂ ਤਿੰਨ ਚਾਰ ਧਰ ਕੇ ਨਾ ਖਾਲ ਚ ਲੰਮੀਆਂ ਤੇ ਬਸ ਉਧਰੋਂ ਪਾਣੀ ਛੱਡ ਦਿੰਦੇ ਆ ਸਿੱਧਾ
ਲੈ ਮਿੰਟ
ਫੇਰ ਹੋਊਗੀ। ਤੇ ਬਾਣ ਦੂਜਾ ਕਹਿੰਦਾ।
ਥੋੜਾ ਜਿਹਾ ਪਾਣੀ ਹੁੰਦਾ ਨਾ ਇਹਦੇ ਲੀਟਰਾਂ 'ਚ ਪਾਣੀ ਮਾਰਨਾ
ਆਈ ਮਾਰ ਲਓ ਬਸ ਵਿੱਚ ਹੀ।
ਇਹਦੇ ਵਿੱਚੋਂ ਪਾਲਾ ਕੱਢ ਲਾ ਪਾਣੀ ਇਹਨਾਂ ਦਾ ਪਾਣੀ
ਲੈ ਆ ਅਰਮਾਨ ਯਾਰਾ ਡੋਲੀਆਂ ਵੇ।
ਪਾਣੀ ਆਪਾਂ ਵੀ ਲੈ ਨਾਲ ਨਾ ਪੀਣ ਵਾਲਾ
ਉਹ ਕੱਟਦਾ ਯਾਰ।
ਉਹ ਪੀਣ ਵਾਲੇ ਨੂੰ ਭੈਣ ਦੀ ਪੈ ਗਿਆ ਤੜਕੀ ਕੀ ਬੋ ਖਾਦਾ ਗਾ ਹੁਣ ਕਰ ਦਿੰਨੇ ਆ।
ਟੈਨਸ਼ਨ ਨਾ ਲੈ।
ਹੋਰ ਨਾ ਕੀ ਆ ਪਹਿਲਾਂ ਆਪਦੀ ਪਾਣੀ ਆ ਡਰਮ ਭਰਿਆ ਤਾਂ ਪਿਆ ਹੈਗਾ ਗਲਾਸ ਗਲਾਸ
ਪਾਣੀ ਜ਼ਰੂਰੀ ਆ
ਇਹਦੇ ਚ ਭਰਨਾ ਦੋ ਘੁੱਟਾ
ਦੇਖੋ ਨਾ ਪੀ ਕੇ ਵੀ ਜੇ ਤਾਂ ਆਪਣਾ ਕੱਦ ਵੱਧ ਗਿਆ ਤਾਂ ਤਾਂ ਮੱਕੀ ਵੀ ਵਧੂਗੀ ਇਹਦੇ ਨਾਲ।
ਪਾਣੀ ਜ਼ਰੂਰੀ ਪਾਣੀ ਤਾਂ ਜ਼ਰੂਰੀ ਆ
ਉਹਨੂੰ ਵੀ ਤੜਕੀ ਦੱਸ ਗਾ ਭੈਣ ਦੀ ਫੇਰ।
ਕੱਲ ਲਾ ਕੇ ਮੁੱਕੀ ਨਾ ਆ ਵੀ ਵੱਡੀ ਕਰਕੇ ਡੂੜ ਨਾਲ ਦੀ ਕੱਲ ਲਾ ਕੇ ਡੂੜ ਨਾਲ ਵੀ ਵੱਡੀ ਕਰਕੇ ਤੁਹਾਡੇ ਵਾਸਤੇ
ਹੈਂ? ਕਿਹੜੀ?
ਸਹੀ ਗੱਲ।
ਉਹ ਗੰਦੇ ਜਿਹੇ ਮੋਬਾਈਲ ਦੀ ਆਵਾਜ਼ ਵੀ ਬਾੜੀ ਕੈਪਚਰ ਕਰਦਾ ਉਹ। ਕੁਛ ਨਹੀਂ ਪੁੱਠਾ ਸਿੱਧਾ ਨਾ ਬੋਲਿਓ ਵੀਡੀਓ ਬਣਾਈ ਜਾਂਦਾ।
ਖਰਾਬ ਕਰੀਏ ਖਰਾਬ ਕਰੀਏ।
ਆਦੀ ਵਾਲਾ ਮੱਕੀ ਦਾ ਓਏ ਮੱਕੀ
ਫੇਰ ਕੀ ਆ ਇੱਥੇ ਜੇ ਮਾੜੀ ਹੋ ਗਈ। ਇੱਥੇ ਤਾਂ ਬਈ ਉਹ ਤੇਰੀ ਸਪਰੇਅ ਨੇ ਕੰਮ ਕਰਿਆ ਉੱਥੇ ਤਾਂ ਬਚਤ ਰਹਿ ਗਈ। ਕਰਮ ਚੰਗੇ ਸੀਗੇ।
ਕਿਹੜੀ ਨੇ ਕਿਹੜੀ ਨੇ
ਉਹ ਜਿਹੜੀ ਆਪ ਆਹ ਢੋਲ ਚ ਕਿਹੜੀ ਪਾਈ ਸੀਗੀ?
ਉਹ ਬਸ ਰਹਿਣ ਦਿਆ ਕਰ ਭੈਣ ਦੀ ਮਾੜਾ ਕਰ ਤਾਂ ਮੈਂ ਕਰਦਾ ਚੰਗਾ ਤੂੰ ਕਰ ਲਿਆ ਕੱਲੇ ਨੇ ਇੱਥੇ ਖੜ ਜਾ ਕਰ ਜਿੱਥੋਂ ਤੱਕ।
ਓਏ ਆਹ।
ਚਲੋ ਵਲੌਗ ਸਟਾਰਟ
ਦੂਰ ਆਪ ਤਾਂ ਕਰੂਗੀ ਮੇਰੇ ਡਾਰਕ ਸਰਕਲ
ਚਕਾ ਨਾ ਯਾਰ।
ਸਟਾਰਟ
ਆਉਂਦੇ ਆ।
ਮਾੜਾ ਜਿਹਾ ਤੂੰ ਤਾਂ ਗਾਹਾਂ ਹੋ ਜਾ ਕਰ ਜਿਵੇਂ ਲੱਤਾਂ ਜੂੜ ਦਿੱਤਾ ਹੁੰਦਾ ਹੈਗਾ ਮੈਨੂੰ ਮੂਹਰ ਨੂੰ ਹੋਣਾ ਪੈਂਦਾ ਸੀ ਬਸ।
ਇਹ ਖੇਰੀ ਲੈ। ਇਹ ਸੁਸਾਇਟੀ ਚੋਂ ਲਿਆਂਦੀ ਆ ਚੱਕ ਕੇ?
ਨਾ।
ਹੋਰ?
ਜੇ ਸਾਨੂੰ ਐਂ ਵਿਆਹ ਜਾਂਦੇ ਨੇ ਕਿਸੇ ਨੇ ਕਹਿਤਾ ਵੀ ਚੱਕ ਲੈ
ਕੀ ਹੋ ਗਿਆ?
ਸੁਸਾਇਟੀ ਚੋਂ ਲਿਆਂਦੀ ਆ ਚੱਕ ਕੇ?
ਨਾ ਸ਼ੂਗਰ ਮਿਲ ਚੋਂ ਲਿਆਂਦੀ ਹੈ ਜਾ ਕੇ। ਜੂੜ ਦਾ ਕਲਾੜਾ ਲੱਗਿਆ ਸੀਗਾ ਉੱਥੇ ਯੂਰੀਆ ਨਿਕਲਣ ਲੱਗ ਗਈ।
ਦੂਜੇ। ਓਏ ਬੜਾ ਸੜੇ ਨੇ। ਮੈਂ ਤਾਂ ਉਹੀ ਪੁੱਛਿਆ ਮੈਂ ਕਿਹਾ ਕਈ ਵਾਰੀ ਕਿ ਕਿਤੋਂ ਹੋਰ ਆ ਕਿਸੇ ਦੇ ਘਰੋਂ ਘਰੋਂ।
ਬਸ ਆਈ ਆ ਕੰਮ ਬਸ।
ਇਹ ਤਾਂ ਮੋਦੀ ਦੀ ਲਿਆਂਦੀ ਮੋਦੀ ਨਾਲ ਤਾਂ ਉਹੀ ਨਹੀਂ ਬਣਦੀ ਆਪਣੀ।
ਹੂੰ।
ਮੋਦੀ ਦੀ ਕਿਉਂ ਚੱਕ ਲਿਆਂਦੀ?
ਤੂੰ ਹੀ ਭੇਜਦਾ ਆਪਾਂ
ਨਾ ਬਈ ਸਾਡੀ ਤਾਂ ਬਣਦੀ ਹੈ
ਮੋਦੀ ਨਾਲ।
ਹਾਂ।
ਮੋਦੀ ਨੂੰ ਤਾਂ ਸਾਰੇ ਕਹਿੰਦੇ ਆ ਵੀ ਉਹਨੇ ਤਾਂ
ਮੋਦੀ ਨੇ ਜੇ ਯੂਰੀਆ ਦੀ ਕੰਮ ਕਰਤੀ ਨਾ ਝੋਨਾ ਐਡਾ ਐਡੇ ਹੋਇਆ ਕਰੂ ਤੇ ਐਡੀ ਕੁ ਮੁੰਜਰ ਨਿਕਲਿਆ ਕਰੂ ਯੂਪੀ ਵਾਲਿਆਂ ਵਾਂਗੂ ਦਾਤੀਆਂ ਲੈ ਡੁੰਗਦੇ ਫਿਰਦੇ ਰਿਹਾ ਕਰਾਂਗੇ ਮਸ਼ੀਨਾਂ।
ਤੇ ਕਿਉਂ ਆਪਣਾ ਸੀਐਮ ਤੇ ਭਗਵੰਤ ਮਾਨ ਸਾਹਿਬ ਨਹੀਂ ਦਿੰਦੇ ਆਪਾਂ ਨੂੰ।
ਹੈ?
ਭਗਵੰਤ ਮਾਨ ਸਾਹਿਬ।
ਬਈ ਮੈਨੂੰ ਤਾਂ ਇੰਨਾ ਪਤਾ ਨਹੀਂ ਹੈਗਾ ਮੈਂ ਤੈਨੂੰ ਕਹਦਾ ਗਿਆਨ ਨਹੀਂ ਹੈਗਾ ਇਸ ਤਾਂ ਚੌੜ ਕਰੀ ਜਾਂਦੇ ਹਾਂ। ਸਾਨੂੰ ਕਿਹੜਾ ਕੁਝ ਬਚਣਾ ਹੈ ਤੈਨੂੰ ਮੈਂ ਦੱਸਦਾ ਸਾਨੂੰ ਤਾਂ ਕੱਲੇ ਕੱਲੇ ਪੀਲੇ ਗੱਟੇ ਬਚਣਗੇ ਪੱਲੀਆਂ ਬਣਾਉਣ ਨੂੰ ਬਸ।
ਤੂੰ ਤੂੰ ਕੇ ਬੱਲੀਆਂ ਬਣਾ ਲਾਂਗੇ
ਤੇ ਫਿਰ ਜ-
ਬਸ ਬੁੜੀਆਂ ਇੱਕ ਗੱਲ ਤੈਨੂੰ ਮੈਂ ਦੱਸਦਾ ਹੁਣ ਇਹ ਗੱਟੇ ਨੇ ਸਾਨੂੰ ਕੰਮ ਲਾ ਰੱਖਿਆ ਹੈਗਾ ਹੈ?
ਹਾਂ। ਬਾਅਦ ਚੋਂ ਸਾਨੂੰ ਲਾ ਦੇਣ।
ਹਾਂ ਮੁੜ ਕੇ ਜਿੱਦੇ ਜਦੋਂ ਸਿਆਲ ਜੇ ਬੁੜੀਆਂ ਵਿਹਲੀਆਂ ਹੋਣਗੀਆਂ ਬਸ ਉਦੋਂ ਇਹ ਗੱਟੇ ਬੁੜੀਆਂ ਨੂੰ ਕੰਮ ਲਾ ਦੇਣਗੇ ਬਸ ਸਰਕਾਰ ਨੇ ਬਾਹਣੀ ਪਾ ਰੱਖਿਆ ਪਹਿਲਾਂ ਬੰਦੇ ਪਾ ਲੈਂਦੇ ਮੁੜ ਕੇ ਬੁੜੀਆਂ ਚੱਕ ਮੇਰਾ ਭਾਈ।
ਜਦੋਂ ਵਿਹਲੇ ਹੋ ਹਾਂ। ਖਾਣਾ ਸਹੀ ਆ। ਓਏ ਸ਼ਾਬਾਸ਼ ਮੇਰੇ ਭਾਈ।
ਕਿਉਂ ਖਾਦਾ ਤੂੰ ਹੁਣ ਇੰਨਾ ਕੋਈ ਕ- ਕੰਮ ਤਾਂ ਕਰ।
ਆਏ ਕਿਵੇਂ ਆ ਆ ਬਲੌਗ ਬਣਾਉਣਾ ਸੌਖੀ ਗੱਲ ਆ।
ਹੁੰਦੇ ਸੀਗੇ।
ਹਮ।
ਉਹ ਮੇਰੇ ਤਾਂ ਸਿੰਗਰ ਹੀ ਨਹੀਂ ਯਾਦ ਹੈਗਾ ਨਾ ਮੇਰੇ ਗਾਣੇ ਦਾ
ਗਾਣਾ ਦੱਸ।
ਤੂੰ ਗਾਣਾ ਦੱਸ ਸਿੰਗਰ ਅਸੀਂ ਦੱਸ ਦਾਂਗੇ।
ਨਾਂ। ਉਹ ਗਾਣਾ ਇਹ ਕਹਿੰਦਾ ਹੁੰਦਾ ਸੀਗਾ ਕਹਿੰਦਾ ਖੇਤੀਬਾੜੀ ਵਿੱਚੋਂ ਸਾਨੂੰ ਬਚਦੀ ਆ ਤੂੜੀ। ਕਰਿਆ ਸੀ ਫਾਰਮ ਕਹਿੰਦਾ ਉਹ ਤੋਂ ਬਚਦੀ ਆ ਰੂੜੀ। ਪਤਾ ਨਹੀਂ ਐ
ਇਹੋ ਜਿਹਾ ਤਾਂ ਯਾਰ ਅਸੀਂ ਸੁਣਿਆ ਹੀ ਨਹੀਂ।
ਨਾ ਯਾਰ ਇਹ ਤਾਂ ਇਹ ਤਾਂ ਆਪ ਗੋਲੀ ਮਾਰਤਾ ਇਹਨੇ
ਸੀਗਾ ਯਾਰ।
ਨਾ ਨਾ।
ਨਾ ਨਾ ਯਾਰ ਬਈ ਮੈਂ ਗਾਣਾ ਸੁਣਿਆ ਇਹ।
ਕਦੋਂ ਕਦੋਂ ਕਿੰਨਾ ਕਦੋਂ ਕਿ- ਕਿੱਡਾ ਕਿਸੇ ਤੂੰ ਜਦੋਂ ਗਾਣਾ ਸੁਣ
ਅਸੀਂ ਉਦੋਂ ਕਿੱਡੇ ਕਿੱਡੇ ਕੁ ਸੀ?
ਕਿੱਡੇ ਕੁ ਨੂੰ ਭੈਣ ਦੀ ਪੈ ਗਿਆ ਮੈਂ ਕੀ ਸਤਜੁਗ ਵੇਲੇ ਦਾਂਗਾ। ਕੱਲ ਦਾ ਜਵਾਕ ਮੈਂ ਆਗਾ
ਸਿੰਧੀ ਘਾਟੀ ਵੇਲੇ ਦਾ ਜਿਵੇਂ ਤੂੰ ਤਾਂ ਕਹਿੰਦਾ ਹੁੰਦਾ।
ਨਾ ਗਾਹਾਂ ਮੈਂ ਭੈਣ ਦੀ ਗਾਹਾਂ ਬਾਬੇ ਨਾਨਕ ਨਾਲ ਬਾਣੀ ਲਿਖਿਆ ਪਤਾ ਰਹਾਂਗਾ।
ਮੈਂ ਕੀ ਸਿੰਧੀ ਘਾਟੀ ਵੇਲੇ ਦਾ? ਵੀ ਮਤਲਬ ਅਸੀਂ ਹੋਵਾਂਗੇ ਛੋਟੇ ਛੋਟੇ ਉਦੋਂ ਹਨਾ?
ਤੁਸੀਂ ਤਾਂ ਬਥੇਰਾ ਪੁਰਾਣੇ ਬੁੱਢੇ ਮੇਰੀਆਂ ਲੱਤਾਂ ਹੀ ਕਿਉਂ ਦਿਖਾਈ ਜਾਂਦੀਆਂ ਕੁੜੀਏ?
ਸਹੀ ਹੈ ਸਹੀ ਹੈ। ਲੱਤਾਂ ਵਿੱਚ ਖੜੀ ਹੈ ਬੂਥੜ ਕਿਤੋਂ ਦਿਖਾ ਤਾਂ ਦੀਂਦਾ ਨਹੀਂ ਤੇਰਾ।
ਆ ਗਗਨ ਦਾ ਤਾਂ ਨਾ ਮੈਂ ਜਦੋਂ ਦਾ ਜੰਮਿਆ ਮੈਂ ਗਗਨ ਨੂੰ ਐਡੀ ਦੇਖਦਾਗਾ ਓਏ। ਘਟ ਚਾਹੇ ਗਈ ਹੈ?
ਵੀ ਛੋਟੀ? ਛੋਟੀ?
ਘਟ ਗਈ। ਹੂੰ, ਛੋਟੀ ਗੱਲਾਂ ਦੇ ਕਰਦੀ ਅੱਧਾ ਪਿੰਡ ਮਰ ਗਿਆ ਇਹਦੇ ਨਾਲ ਨੂੰ ਇਹ ਨਹੀਂ ਮਰੀ ਹਲੇ।
ਕੱਦ ਤਾਂ ਘਟ ਗਿਆ ਮੇਰਾ। ਬੇਕਾਰ ਜਿਹਾ।
ਹੂੰ। ਹੋਰ ਕੀ ਨਾ ਜਿਹੜੀਆਂ ਲੋਕਾਂ ਦੀਆਂ ਮੇਰੇ ਮੋਬਾਈਲ 'ਚ ਫੋਟੋਆਂ ਨਹੀਂ ਆ ਬਸ ਉਹਨਾਂ 'ਚੋਂ ਕੱਲੀ ਇਹੀ ਚੀਜ਼ ਹੈ
ਅਮਰ ਮੈਨੂੰ ਰਾਵਣ ਵਾਂਗੂ ਅਮਰ ਹੋਣ ਦਾ ਉਹ ਬਲ ਬਖਸ਼ਿਆ ਹੋਇਆ ਰੱਬ। ਹਾਏ ਹਾਏ ਵੇ ਨੀਰਾ ਡਨ ਬ్రో ਪਤਾ ਨੀਰਾ ਬ్రో ਓ ਵੈਰੀ ਗੁੱਡ
ਰਾਣੀ ਆਇਆ ਨੀਰੇ ਦਾ ਥੱਪੜ ਨੂੰ ਮਾਰ
ਲੋ ਜੀ ਨੀਰਾ ਚਾਰਾ ਪਾ ਦਿੱਤਾ ਹੈ ਹਮਨੇ। ਹੁਣ ਤਾਂ ਲੱਖੂ ਹੀ ਪਾ ਦਿੰਦਾ ਮੇਰੀ ਤਾਂ ਡਿਊਟੀ ਘਟ ਗਈ। ਲੱਖੂ ਲੱਖੂ ਅੱਗੇ ਮਿੰਟ 'ਚ ਹੀ ਬੋਲ ਮਾਰ ਲੈਂਦਾ। ਗੱਗੂ ਹੁਣ ਲੱਖੋ ਦੀ ਇਕੱਲੇ ਦੀ ਡਿਊਟੀ ਲਾਤੀ ਨਾਲ ਅਸੀਂ। ਮੈਂ ਨੀਰੇ ਦੇ- ਜਿਵੇਂ ਇੱਕ ਤੂੰ ਵੀ ਐਂ ਕਰਦਾ ਹੁੰਦਾ ਸੀਗਾ ਜਦੋਂ ਪਾਣੀ ਪਿਆਉਂਦਾ ਹੁੰਦਾ ਸੀ ਇਹ ਨਾ ਵੀ ਗੱਦਾ ਡਾ ਲੈਂਦਾ ਜੋਗ ਕਰਨ ਲੱਗ ਜਾਂਦਾ। ਮੈਂ ਹੁਣ ਮਸ਼ੀਨ ਡਾ ਲੈਂਦੀ ਆ ਨੀਰੇ ਦੇ ਵੇਲੇ ਨੂੰ। ਆਹ ਦੇਖ। ਇਹ ਮੈਨੂੰ ਟਪਕਾਊ ਕਦੇ। ਚਲੋ ਬਈ ਨੀਰਾ ਪਾਤਾ ਡਨ ਕਰਤਾ। ਆਪਾਂ ਤਾਂ ਕੱਪੜੇ ਸਿਉਣੇ ਆ। ਖੂ। ਕੋਈ ਨੀ ਗੋਹਾ ਹੁਣ ਇਹ ਗੋਹੀ ਕਰਨਗੇ ਹੋਰ ਦੱਸ। ਠੀਕ ਹੋ ਗਿਆ ਇਹਦਾ ਕੰਨ ਹੁਣ ਬਿਲਕੁਲ? ਦਵਾਈ ਹਜੇ ਥੋੜਾ ਥੋੜਾ ਹੈਗਾ। ਚਲੋ ਬਈ।
ਸੁੱਕਾ ਲੱਗ ਗਿਆ ਜ਼ਖਮ
ਹਾਂ ਉਹਦੇ ਬਾਲਾ ਸੀ ਹਨਾ ਲੱਖੂ।
ਆ ਦੇਖ ਹੁਣ ਤਾਂ ਜ਼ਖਮ ਆਰਾਮ ਆਉਣ ਲੱਗ
ਆ ਉਹਦੇ ਮੈਂ ਇੰਨਾ ਧੋਤਾ ਸਮਾਰਿਆ ਸੀ ਵੀ ਚੱਲ ਹੁਣ ਇੱਥੇ ਆਪਾਂ ਟਰਾਲੀ ਲਾਵਾਂਗੇ।
ਚਲੋ ਕੋਈ ਨਾ।
ਪਰ ਇਹਨੇ ਖੜਨਾ ਸੀ ਆ ਕੇ ਮੇਰੇ ਸਾਰਾ ਖਰਾਬ ਕਰਤਾ ਧੋਤਾ ਇੱਥੋਂ ਚਲੋ ਭਈਆ ਬਾਏ ਬਾਏ।